ਟਾਈਮ ਲਿਆ, ਟਾਈਮ ਜਦੋਂ ਟਾਈਮ ਲੈਣ ਦੀ ਗੱਲ ਆਉਂਦੀ ਸੀ, ਸਨੀ ਔਰ ਰਵਿੰਦਰ ਕੌਰ ਨਾਲ ਇਹਨਾਂ ਦੀ ਜਿਹੜੀ ਸਪੋਰਟ ਕਰਦੇ, ਜਿਨ੍ਹਾਂ ਦੀ ਵਜ੍ਹਾ ਨਾਲ ਇਹ ਬਚ ਕੇ ਨਿਕਲੇ।
ਅੱਛਾ।
ਉਹ ਇਹ ਲੋਕ ਆ ਜਿਹੜੇ ਹੁਣ ਧਮਕੀਆਂ ਵੀ ਦੇ ਰਹੇ ਤੇ ਕੰਪਲੇਂਟਾਂ ਵੀ ਸਾਡੇ ਤੇ ਪਾ ਰਹੇ।
ਦੋ ਮਹੀਨੇ ਹੋ ਗਏ, ਪੁਲਿਸ ਉਹਨਾਂ ਨੂੰ ਫੜ ਨਹੀਂ ਰਹੀ। ਜਾਂ ਤਾਂ ਮਿਲੀ ਭਗਤੀ ਹੈ ਬੱਸ ਸਟੈਂਡ ਵਾਲੇ ਦੀ ਜਾਂ ਆਪਣੇ ਛੇ ਨੰਬਰ ਵਾਲੇ ਦੀ, ਕਿਉਂਕਿ ਉਹਨੂੰ ਦੋ ਮਹੀਨੇ ਹੋ ਗਏ, ਕਿੱਦਾਂ ਨਹੀਂ ਬੰਦੇ ਫੜ ਹੋਏ।
ਪੈਸੇ ਸਰ ਆਸਟ੍ਰੇਲੀਆ ਦੇ ਵਰਕ ਪਰਮਿਟ ਦੇ ਕੇਸ ਲਗਾਏ ਸੀਗੇ, ਉਹਨਾਂ ਦੇ ਰਿਗਾਰਡਿੰਗ ਪੇਮੈਂਟ ਆਨਲਾਈਨ ਟ੍ਰਾਂਜੈਕਸ਼ਨਾਂ ਹੋਈਆਂ ਨੱਬੇ ਪਰਸੈਂਟ, ਕੁਝ ਪੇਮੈਂਟ ਜਿਹੜੀ ਕੈਸ਼ ਦਿੱਤੀ ਆ।
ਅੱਛਾ। ਅੱਛਾ। ਠੀਕ।
ਅਸੀਂ ਬਾਰ-ਬਾਰ ਪੇਮੈਂਟ ਦਾ ਔਰ ਪਾਸਪੋਰਟ ਲੈਣ ਦੇ ਲਈ ਇਹਨਾਂ ਨੂੰ ਕਹਿ ਰਹੇ ਸੀ, ਪਾਸਪੋਰਟ ਇਹਨਾਂ ਨੇ ਦੇ ਦਿੱਤੇ, ਪੇਮੈਂਟ ਦੇ ਨਹੀਂ ਸੀ ਰਹੇ।
ਪੇਮੈਂਟ ਤੁਸੀਂ ਕਿਹਨੂੰ ਦਿੱਤੀ?
ਤੇ ਪ੍ਰਸ਼ਾਸਨ ਕਿੱਥੇ ਬੈਠਾ ਆ? ਅਸੀਂ ਤਾਂ ਫੇਰ ਵੀ ਉਹ ਆਪਣਾ ਇਨਸਾਨੀਅਤ ਨਿਭਾ ਰਹੇ ਆ, ਪਰ ਮਸਲਾ ਇਹ ਆ, ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਜੋ ਬਿਆਨਬਾਜ਼ੀ ਕਰਨੀ ਸੀ ਇਹਨਾਂ ਨੇ ਕੀਤੀ, ਪਰ ਉਹਦੇ ਵਿੱਚ ਕੀ ਹੋਇਆ, ਇੱਕ ਲੱਕੀ ਚੀਫ ਬੰਦਾ ਆ ਸ਼ਹਿਰ ਦਾ, ਮਾਡਲ ਟਾਊਨ ਦਾ, ਸਤਿਆਮੀ ਜੈਤੀ, ਜਿਹੜਾ ਸਰਕਾਰੀ ਲੋਗੋ, ਗਵਰਨਰ ਦਾ ਲੋਗੋ ਔਰ ਮੋਹਰੇ ਜੱਜ ਲਿਖਾਇਆ ਐਂਡੈਵਰ ਦੇ ਉੱਪਰ, ਤੇ ਇਹਨਾਂ ਵੱਲੋਂ ਕੱਲ ਦੱਸਿਆ ਗਿਆ। ਪਰ ਉਹਦੇ ਵਿੱਚ ਕੀ ਕੀਤਾ, ਉਹਨੇ ਮੈਨੂੰ ਸਿੱਧਾ ਫੋਨ ਲਾਇਆ।
ਕਿੱਥੇ ਆਫਿਸ ਹੈ ਜੀ ਇਹਨਾਂ ਦਾ?
ਇਹਨਾਂ ਦਾ ਇੱਕ ਸੀ ਛਿੰਨਮਸਤਿਕਾ ਬਿਲਡਿੰਗ ਦੇ ਵਿੱਚ, ਇੱਕ ਹੈ ਪੀਪੀਆਰ ਦੇ ਵਿੱਚ, ਦੋਨੇ ਹੀ ਬੰਦ ਹੈ ਜਲੰਧਰ ਦੇ ਵਿੱਚ।
ਜਲੰਧਰ, ਜਲੰਧਰ ਦੇ ਵਿੱਚ ਹੀ? ਠੀਕ ਹੈ। ਅ, ਤੁਸੀਂ ਦੇਖ ਰਹੇ ਹੋ ਜੀ Tehlka Punjabi TV. ਕੱਲ ਇੱਕ ਬੜੀ ਵੱਡੀ ਪ੍ਰੈਸ ਕਾਨਫਰੰਸ ਜਿਹੜੀ ਹੈ ਸਮਰਾਟ ਜੀ ਵੱਲੋਂ ਕੀਤੀ ਗਈ ਆ। ਸਰ, ਕੀ ਇਹ ਪੂਰਾ ਮਾਮਲਾ ਦੱਸੋ।
ਦੇਖੋ ਜੀ, ਕੱਲ ਜਿਹੜੀ ਪ੍ਰੈਸ ਕਾਨਫਰੰਸ ਜਲੰਧਰ ਵਿਖੇ ਹੋਈ ਆ, ਉਹਦੇ ਵਿੱਚ ਇੱਕ ਐਫ ਆਈ ਆਰ ਆ ਅਠੱਤਰ ਬਟਾ ਪੱਚੀ, ਜੋ ਕਿ ਇੱਕ ਏਜੰਟ ਦੇ ਨਾਲ ਏਜੰਟ ਨੇ ਠੱਗੀ ਕੀਤੀ ਹੈ ਪੈਂਤੀ ਲੱਖ ਦਾ, ਜੋ ਕਿ ਜੇਡੀ ਓਵਰਸੀਜ਼ ਨਾਮ ਆ, ਬੰਦੇ ਦਾ ਨਾਮ ਅਨੂਪ ਆ, ਉਹਦਾ ਮੁੰਡਾ ਜਤਿਨ ਤੇ ਦਿਸ਼ਾਂਤ ਨੇ ਠੱਗੀ ਕੀਤੀ ਔਰ ਪੰਜ ਧਾਰਾਂ ਉਹਨਾਂ ਤੇ ਲੱਗੀ ਹੋਈ ਆ।
ਅੱਛਾ। ਹੂੰ। ਹੂੰ।
ਦੋ ਮਹੀਨੇ ਹੋ ਗਏ, ਪੁਲਿਸ ਉਹਨਾਂ ਨੂੰ ਫੜ ਨਹੀਂ ਰਹੀ।
ਹੂੰ।
ਜਾਂ ਤਾਂ ਮਿਲੀ ਭਗਤੀ ਹੈ ਬੱਸ ਸਟੈਂਡ ਵਾਲੇ ਦੀ ਜਾਂ ਆਪਣੇ ਛੇ ਨੰਬਰ ਵਾਲੇ ਦੀ, ਕਿਉਂਕਿ ਉਹਨੂੰ ਦੋ ਮਹੀਨੇ ਹੋ ਗਏ, ਕਿੱਦਾਂ ਨਹੀਂ ਬੰਦੇ ਫੜ ਹੋਏ।
ਹੂੰ।
ਪੈਂਤੀ ਲੱਖ ਦਾ ਮਸਲਾ, ਜਿਹੜੇ ਏਜੰਟ ਨੇ ਵਿਚਾਰਾ ਫਸਿਆ ਬੈਠਾ, ਉਹ ਮੇਰੇ ਨਾਲ ਹੀ ਹੈ ਮੈਡਮ, ਉਹ ਵੀ ਉਹਨਾਂ ਨੇ ਆ ਕਰਜ਼ੇ ਚੱਕ ਚੱਕ ਕੇ ਜਿਹੜੇ ਬੱਚਿਆਂ ਦੇ ਪੈਸੇ ਫਸੇ ਸੀਗੇ ਉਹ ਆਪਣੇ ਕੋਲੋਂ ਲਾ ਰਹੇ ਆ, ਉਹਨਾਂ ਨੂੰ ਤਾਂ ਸੱਤਰ ਲੱਖ ਤੇ ਪੈ ਗਈ ਗੱਲ।
ਹੂੰ। ਹੂੰ।
ਤੇ ਪ੍ਰਸ਼ਾਸਨ ਕਿੱਥੇ ਬੈਠਾ ਆ? ਅਸੀਂ ਤਾਂ ਫੇਰ ਵੀ ਉਹ ਆਪਣਾ ਇਨਸਾਨੀਅਤ ਨਿਭਾ ਰਹੇ ਆ, ਪਰ ਮਸਲਾ ਇਹ ਆ, ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਜੋ ਬਿਆਨਬਾਜ਼ੀ ਕਰਨੀ ਸੀ ਇਹਨਾਂ ਨੇ ਕੀਤੀ, ਪਰ ਉਹਦੇ ਵਿੱਚ ਕੀ ਹੋਇਆ, ਇੱਕ ਲੱਕੀ ਚੀਫ ਬੰਦਾ ਆ ਸ਼ਹਿਰ ਦਾ, ਮਾਡਲ ਟਾਊਨ ਦਾ, ਉਹਦੇ ਵੱਲੋਂ ਮੈਨੂੰ ਕਾਲ ਆਂਦੀ ਆ ਤੇ ਮੈਨੂੰ ਆ ਕੇ ਮੈਨੂੰ ਕਹਿੰਦਾ ਕਿ ਕੌਣ ਬੋਲਦਾ? ਮੈਂ ਕਿਹਾ ਤੂੰ ਕੌਣ ਬੋਲਦਾ? ਤੇ ਮੈਨੂੰ ਉਹ ਕਹਿੰਦਾ ਕਿ ਮੈਂ ਲੱਕੀ ਚੀਫ ਬੋਲਦਾ। ਮੈਂ ਕਿਹਾ ਹਾਂ ਦੱਸ। ਤੇ ਮੈਨੂੰ ਪਤਾ ਲੱਗਾ ਸੀ ਇਹ ਬੰਦਾ ਮੇਰੀ ਇਨਕੁਆਇਰੀ ਕਰਾ ਰਿਹਾ ਕਿਤੇ, ਤੇ ਮੈਂ ਉਹਨੂੰ ਪੁੱਛਿਆ ਕਿ ਬਾਈ ਤੂੰ ਮੇਰੀ ਇਨਕੁਆਇਰੀ ਕਿਉਂ ਕਰਾ ਰਿਹਾ, ਕੀ ਗੱਲ ਆ? ਜੇ ਕੋਈ ਗੱਲ ਆ ਮੇਰੇ ਨਾਲ ਫੋਨ ਤੇ ਗੱਲ ਕਰ ਸਿੱਧੀ, ਤੂੰ ਮੇਰੀ ਇਨਕੁਆਇਰੀ ਕਰਾ ਕਰ। ਕਹਿੰਦਾ ਤੂੰ ਹੈ ਕਿੱਥੇ ਆ, ਮੈਂ ਆ ਗਿਆ ਤੇਰੇ ਕੋਲ, ਤੇਰਾ ਮੈਂ ਆਹ ਕਰ ਦੂੰ, ਤੇਰਾ ਉਹ ਕਰ ਦੂੰ। ਤੇ ਕਹਿਣ ਦਾ ਮਤਲਬ ਸ਼ਰੇਆਮ ਧਮਕੀ ਦਿੱਤੀ ਉਹ ਬੰਦੇ ਨੇ ਮੈਨੂੰ, ਔਰ ਮੈਨੂੰ ਉਹ ਤੋਂ ਖਤਰਾ ਵੀ ਆ। ਦੂਸਰੀ ਗੱਲ, ਮੈਂ ਸਮਾਜ ਸੇਵਕ ਆ, ਇੱਕ ਨਿਮਾਣਾ ਜਿਹਾ, ਕਿ ਮੇਰੇ ਕੋਲ ਲੋਕੀ ਆਂਦੇ ਆ, ਕਿਉਂ ਆਂਦੇ ਆ? ਕਿਉਂਕਿ ਇੱਥੇ ਕਾਰਵਾਈ ਨਹੀਂ ਹੁੰਦੀ। ਜੇ ਪ੍ਰਸ਼ਾਸਨ ਹੀ ਪਹਿਲਾਂ ਹੀ ਇਹਨਾਂ ਦੀ ਸੁਣ ਲਵੇ ਤਾਂ ਇਹ ਬੰਦਿਆਂ ਨੂੰ ਮੇਰੇ ਕੋਲ ਆਉਣ ਦੀ ਲੋੜ ਹੀ ਨਹੀਂ ਹੈਗੀ ਆ।
ਇਹ ਜਿਹੜਾ ਲੱਕੀ ਹੈ, ਇਹਦੇ ਬਾਰੇ ਤੁਸੀਂ ਪਤਾ ਕਰਾਇਆ ਕੌਣ ਹੈ ਜੀ?
ਦੇਖੋ ਜੀ, ਮੈਂ ਇਹ ਜਿਹੜੇ ਮੇਰੇ ਨਾਲ ਰਣਜੀਤ ਭਾਜੀ ਆ ਦਸੂਹੇ ਤੋਂ, ਪੁਨੀਤਾ ਮੱਲੀ ਜੀ ਆ ਇਹਨਾਂ ਦੇ ਫਤਿਹ ਕੰਸਲਟੈਂਟ ਤੋਂ, ਇਹਨਾਂ ਨੇ ਕੱਲ ਕਿਹਾ ਸੀ ਕਿ ਇਹ ਨਕਲੀ ਡੀਐਸਪੀ ਬਣ ਕੇ, ਨਕਲੀ ਡੀਐਸਪੀ ਬਣ ਕੇ, ਔਰ ਇਹਦੀ ਗੱਡੀ ਦੇ ਵਿੱਚ ਵਰਦੀ ਵੀ ਹੁੰਦੀ ਹੈ ਪੁਲਿਸ ਦੀ, ਔਰ ਗੱਡੀ ਦੇ ਮੂਹਰੇ ਸ਼ੇਰ ਦਾ ਲੋਗੋ, ਸਤਿਆਮੀ ਜੈਤੀ ਜਿਹੜਾ ਸਰਕਾਰੀ ਲੋਗੋ, ਗਵਰਨਰ ਦਾ ਲੋਗੋ ਔਰ ਮੋਹਰੇ ਜੱਜ ਲਿਖਾਇਆ ਐਂਡੈਵਰ ਦੇ ਉੱਪਰ, ਤੇ ਇਹਨਾਂ ਵੱਲੋਂ ਕੱਲ ਦੱਸਿਆ ਗਿਆ।
ਅੱਛਾ। ਹੂੰ। ਹੂੰ।
ਪਰ ਉਹਦੇ ਵਿੱਚ ਕੀ ਕੀਤਾ, ਉਹਨੇ ਮੈਨੂੰ ਸਿੱਧਾ ਫੋਨ ਲਾਇਆ ਕਿ ਮੈਨੂੰ ਸਿੱਧੇ ਸਿੱਧੇ ਧਮਕੀ ਦਿੱਤੀ ਕਿ ਤੇਰਾ ਮੈਂ ਕੰਮ ਕਰਨਾ।
ਹੂੰ।
ਹੁਣ ਕਹਿਣ ਦਾ ਮਤਲਬ ਇਹ ਆ ਕਿ ਅਸੀਂ ਜੇ ਸੇਵਾ ਕਰਦੇ ਆ ਸ਼ਹਿਰ ਦੇ ਵਿੱਚ ਤਾਂ ਅਸੀਂ ਮਰ ਜਾਈਏ?
ਹੂੰ
ਸਾਡੇ ਬਾਲ ਬੱਚੇ ਨਹੀਂ ਹੈਗੇ? ਸਾਡੇ ਵੀ ਘਰ ਬੱਚੇ ਆ, ਸਾਡਾ ਵੀ ਪਰਿਵਾਰ ਆ। ਜੇ ਕਹਿੰਦੇ ਹੁੰਦੇ ਆ ਕਿ ਜੇ ਕਿਸੇ ਨਾਲ ਹੈਲਪ ਕਰਨ ਦਾ ਇਹ ਨਤੀਜਾ ਮਿਲਣਾ, ਤਾਂ ਇਹ ਤਾਂ ਫਿਰ ਤੁਹਾਨੂੰ ਪਤਾ ਕਿ ਬੜੀ ਮਾੜੀ ਗੱਲ ਆ ਕਿ ਜੇ ਤੁਸੀਂ ਹੁਣ ਸਾਨੂੰ ਧਮਕੀਆਂ ਦੇਣ ਲੱਗ ਪਏ, ਇੰਨੀ ਤੁਹਾਡੀ ਔਕਾਤ ਹੋ ਗਈ ਕਿ ਸਾਨੂੰ ਧਮਕੀਆਂ ਦੋਗੇ।
ਬਿਲਕੁਲ।
ਮੈਂ ਇਸ ਬੰਦੇ ਦੇ ਡਿਟੇਲ ਤੱਕ, ਗਹਿਰਾਈ ਤੱਕ ਇਹਦੇ ਜਾਵਾਂਗਾ ਔਰ ਇਹਦਾ ਝੱਗਾ ਚੋੜ ਕਰਾਵਾਂਗਾ, ਔਰ ਜੋ ਇਹ ਕਰਦਾ ਪਿਆ ਅੱਜ ਤੱਕ, ਜੋ ਜੋ ਇਹਨੇ ਕੀਤਾ, ਮੈਂ ਸਾਰੇ ਰਿਕਾਰਡ ਇਹਦੇ ਖਿਲਾਵਾਂਗਾ।
ਇਹ ਜਿਹੜੇ ਅਹ, ਲੱਕੀ ਨੇ ਤੁਹਾਨੂੰ ਧਮਕੀਆਂ ਦਿੱਤੀਆਂ, ਇਹ ਪ੍ਰੈਸ ਕਾਨਫਰੰਸ ਤੋਂ ਪਹਿਲੇ ਆਈਆਂ ਕਿ ਬਾਅਦ ਚੋਂ ਆਈ?
ਜਦੋਂ ਪ੍ਰੈਸ ਕਾਨਫਰੰਸ ਹੋਈ ਆ, ਉਸ ਤੋਂ ਬਾਅਦ ਪੰਦਰਾਂ ਮਿੰਟਾਂ ਤੋਂ ਬਾਅਦ ਇਹਨੇ ਕੋਲ ਲਾ ਲਈ ਮੈਨੂੰ ਜੀ।
ਠੀਕ ਹੈ। ਇਹ ਜਿਹੜੇ ਅ, ਜਿਨ੍ਹਾਂ ਨਾਲ ਇਹ ਠੱਗੀ ਹੋਈ ਆ, ਉਹ ਮੈਡਮ, ਕੀ ਨਾਮ ਹੈ ਜੀ ਤੁਹਾਡਾ?
ਹਾਂ ਹਾਂ ਮੈਡਮ ਨਾਲ।
ਪੁਨੀਤਾ।
ਅ, ਤੁਹਾਡਾ ਟਰੈਵਲਸ ਦਾ ਕੰਮ?
ਹਾਂਜੀ, ਫਤਿਹ ਕੰਸਲਟੈਂਟ ਦੇ ਨਾਮ ਤੋਂ।
ਕੀ ਪੂਰਾ ਦੱਸੋ ਕਿੱਸਾ, ਕਿੱਦਾਂ ਕਿੱਦਾਂ ਪੈਸੇ ਜਾਂ ਕੀ ਕੀ ਚੱਕਰ ਪਿਆ ਤੁਹਾਡਾ?
ਪੈਸੇ ਸਰ ਆਸਟ੍ਰੇਲੀਆ ਦੇ ਵਰਕ ਪਰਮਿਟ ਦੇ ਕੇਸ ਲਗਾਏ ਸੀਗੇ, ਉਹਨਾਂ ਦੇ ਰਿਗਾਰਡਿੰਗ ਪੇਮੈਂਟ ਆਨਲਾਈਨ ਟ੍ਰਾਂਜੈਕਸ਼ਨਾਂ ਹੋਈਆਂ ਨੱਬੇ ਪਰਸੈਂਟ, ਕੁਝ ਪੇਮੈਂਟ ਜਿਹੜੀ ਕੈਸ਼ ਦਿੱਤੀ ਹੈ।
ਅੱਛਾ ਅੱਛਾ, ਠੀਕ ਹੈ।
ਅਸੀਂ ਬਾਰ-ਬਾਰ ਪੇਮੈਂਟ ਦਾ ਔਰ ਪਾਸਪੋਰਟ ਲੈਣ ਦੇ ਲਈ ਇਹਨਾਂ ਨੂੰ ਕਹਿ ਰਹੇ ਸੀ, ਪਾਸਪੋਰਟ ਇਹਨਾਂ ਨੇ ਦੇ ਦਿੱਤੇ, ਪੇਮੈਂਟ ਦੇ ਨਹੀਂ ਸੀ ਰਹੇ। ਉਸ ਅਨੂਪ ਸ਼ਰਮਾ ਜੇਡੀ ਓਵਰਸੀਜ਼ ਨੂੰ, ਕਿਉਂਕਿ ਇਹ ਪੰਜ ਜਣੇ ਇਕੱਠੇ ਹੀ ਆ।
ਪੇਮੈਂਟ ਤੁਸੀਂ ਕਿਹਨੂੰ ਦਿੱਤੀ? ਠੀਕ ਹੈ। ਕਿੱਥੇ ਆਫਿਸ ਹੈ ਜੀ ਇਹਨਾਂ ਦੇ?
ਇਹਨਾਂ ਦਾ ਇੱਕ ਸੀ ਛਿੰਨਮਸਤਿਕਾ ਬਿਲਡਿੰਗ ਦੇ ਵਿੱਚ, ਇੱਕ ਹੈ ਪੀਪੀਆਰ ਦੇ ਵਿੱਚ, ਦੋਨੇ ਹੀ ਬੰਦ ਆ ਜਲੰਧਰ ਦੇ ਵਿੱਚ।
ਜਲੰਧਰ, ਜਲੰਧਰ ਦੇ ਵਿੱਚ ਹੀ? ਠੀਕ ਹੈ।
ਤੇ ਉਹ ਜਦੋਂ ਪਤਾ ਲੱਗਾ ਵੀ ਡਾਕੂਮੈਂਟ ਫੇਕ ਦੇ ਰਹੇ ਆ, ਸਾਰੀਆਂ ਚੀਜ਼ਾਂ ਫੇਕ ਦੇ ਰਹੇ ਆ, ਫਿਰ ਉਸ ਤੋਂ ਬਾਅਦ ਵੈਰੀਫਾਈ ਕਰਾਈਆਂ ਤੇ ਕੁਝ ਵੀ ਜੋ ਸੀ ਸਾਰਾ ਨਕਲੀ ਸੀਗਾ।
ਹੂੰ
ਪੇਮੈਂਟ ਵਾਪਸ ਮੰਗ ਰਹੇ ਸੀ, ਪੇਮੈਂਟ ਦੇ ਨਹੀਂ ਸੀ ਰਹੇ, ਆਫਿਸ ਬੰਦ ਕਰਕੇ ਚਲੇ ਗਏ।
ਹੂੰ
ਟਾਈਮ ਲਿਆ, ਟਾਈਮ ਜਦੋਂ ਟਾਈਮ ਲੈਣ ਦੀ ਗੱਲ ਆਉਂਦੀ ਸੀ, ਸਨੀ ਔਰ ਰਵਿੰਦਰ ਕੌਰ ਨਾਲ ਇਹਨਾਂ ਦੀ ਜਿਹੜੀ ਸਪੋਰਟ ਕਰਦੇ, ਜਿਨ੍ਹਾਂ ਦੀ ਵਜ੍ਹਾ ਨਾਲ ਇਹ ਬਚ ਕੇ ਨਿਕਲੇ ਆ।
ਅੱਛਾ,
ਉਹ ਇਹ ਲੋਕ ਆ ਜਿਹੜੇ ਹੁਣ ਧਮਕੀਆਂ ਵੀ ਦੇ ਰਹੇ ਤੇ ਕੰਪਲੇਂਟਾਂ ਵੀ ਸਾਡੇ ਤੇ ਪਾ ਰਹੇ ਆ।
ਠੀਕ ਹੈ ਜੀ। ਇਹ ਕੰਪਲੇਂਟ ਜਿਹੜੀ ਤੁਸੀਂ ਦਿੱਤੀ ਹੋਈ, ਕਿੰਨਾ ਟਾਈਮ ਹੋ ਗਿਆ ਪ੍ਰਸ਼ਾਸਨ ਨੂੰ?
ਇਹ ਮਾਰਚ ਦੀ ਸਟਾਰਟ ਹੋਈ ਸੀ, ਪਰਚਾ ਜਿਹੜਾ ਕੱਟ ਹੋਇਆ ਉਹ ਪੰਜ ਮਈ ਨੂੰ ਕੱਟ ਹੋਇਆ ਹੈ।
ਮਤਲਬ ਪਰਚਾ ਕੱਟਿਆ ਹੋਇਆ ਤੇ ਗ੍ਰਿਫਤਾਰੀ ਹੁਣ ਤੱਕ ਕੋਈ ਵੀ ਨਹੀਂ ਹੋਈ।
ਹਾਂਜੀ, ਐਫ ਆਈ ਆਰ ਹੋਈ ਹੈ, ਕੁਝ ਵੀ ਨਹੀਂ ਹੋਇਆ।
ਠੀਕ ਹੈ ਜੀ। ਕੀ ਮੰਗ ਕੀ ਹੈ ਆਪਣੀ?
ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਜੋ ਜਸਟਿਸ ਬਣਦਾ ਉਹ ਤਾਂ ਮਿਲੇ। ਏਦਾਂ ਤਾਂ ਉਹ ਅੱਗੇ ਤੋਂ ਅੱਗੇ ਫਰਾਡ ਕਰੀ ਜਾ ਰਹੇ ਆ, ਸਪੋਰਟ ਕਰਨ ਵਾਲੇ ਸਪੋਰਟ ਕਰੀ ਜਾ ਰਹੇ, ਨੁਕਸਾਨ ਕਿਹਦਾ ਸਾਡਾ?
ਹੂੰ
ਇਮੇਜ ਠੀਕ ਆ, ਅਸੀਂ ਬੱਚਿਆਂ ਨੂੰ ਪੈਸੇ ਚਾਹੇ ਵਾਪਸ ਕਰ ਰਹੇ, ਪਰ ਇਮੇਜ ਵੀ ਤਾਂ ਖਰਾਬ ਹੋਈ ਹੈ ਨਾ।
ਹੁਣ ਸਮਰਾਟ ਜੀ ਨੇ ਤੁਹਾਨੂੰ, ਅ, ਤੁਸੀਂ ਸਮਰਾਟ ਜੀ ਨੂੰ ਇੱਥੇ ਲੈ ਕੇ ਆਏ ਹੋ, ਸਮਾਜ ਸੇਵਕ ਨੇ, ਬਹੁਤ ਵਧੀਆ ਕੰਮ ਕਰਦੇ ਨੇ।
ਹਾਂਜੀ,
ਅ, ਇਹਨਾਂ ਨੇ ਅੰਦਰ ਕੀ ਗੱਲਬਾਤ ਕੀਤੀ?
ਉਹਨਾਂ ਨੇ ਜੋ ਸਰ ਨੂੰ ਕੱਲ ਧਮਕੀਆਂ ਭਾਜੀ ਨੂੰ ਮਿਲੀਆਂ ਉਹਦੇ ਰਿਗਾਰਡਿੰਗ ਵੀ ਗੱਲ ਕੀਤੀ, ਕਿਉਂਕਿ ਇਹਨਾਂ ਨੇ ਤਾਂ ਉਹ ਕੰਮ ਕੀਤਾ ਜੋ ਇਹਨਾਂ ਦਾ ਕਰ ਰਹੇ, ਹੈਲਪ ਕੀਤੀ ਇਹਨਾਂ ਨੇ ਉਲਟਾ ਮੇਰੀ। ਅਗਰ ਮੈਂ ਗਲਤ ਹੁੰਦੀ ਕਦੀ ਵੀ ਮੇਰੇ ਨਾਲ ਨਹੀਂ ਚੱਲਦੇ। ਉਹਦੇ ਕਰਕੇ ਉਹ ਅੱਜ ਅੰਦਰ ਐਪਲੀਕੇਸ਼ਨ ਦਿੱਤੀ ਹੈ ਇਹਨਾਂ ਦੇ ਬਾਰੇ।
ਸਮਰਾਟ ਜੀ, ਇਹ ਬਹੁਤ ਵੱਡੀ ਇੱਕ ਪ੍ਰਸ਼ਾਸਨ ਦੀ ਇਹ ਨਾਕਾਮਯਾਬੀ ਕਹਾਂਗੇ ਕਿ ਪ੍ਰਸ਼ਾਸਨ ਕਿਉਂ ਨਹੀਂ ਕੰਮ ਕਰ ਰਿਹਾ, ਟਰੈਵਲ ਏਜੰਟਾਂ ਦੇ ਉੱਤੇ ਕਿਉਂ ਨਹੀਂ ਅ, ਜਿਹੜੀ ਨਕੇਲ ਕੱਸੀ ਜਾ ਰਹੀ?
ਦੇਖੋ
ਕਿ ਪਹਿਲੇ ਤੇ ਪਰਚਾ ਕੱਟਣ ਨੂੰ ਟਾਈਮ ਲੱਗ ਜਾਂਦਾ, ਜੇ ਹੁਣ ਪਰਚਾ ਕੱਟਿਆ ਤੇ ਉਹਨਾਂ ਦੀ ਗ੍ਰਿਫਤਾਰੀ ਤੇ ਰੋਕ ਲੱਗ ਗਈ, ਕੀ ਚੱਕਰ ਹੋ ਸਕਦਾ?
ਮੈਂ ਆਏ ਦਿਨ ਹੀ ਆਹੀ ਚੀਜ਼ਾਂ ਦੀ ਮੰਗਾਂ ਚੱਕਦਾ ਆ, ਇਸ ਇੱਥੇ ਕੀ ਧਰਨੇ ਵੀ ਲਾਈਦੇ ਇਸੇ ਕਰਕੇ ਕਿ ਸਾਡੇ ਜਿਹੜੇ ਆਮ ਲੋਕ ਆ ਪੰਜਾਬ ਦੇ, ਭੋਲੇ ਭਾਲੇ ਸਾਡੀ ਪਬਲਿਕ ਆ, ਜਿਨ੍ਹਾਂ ਨਾਲ ਠੱਗੀਆਂ ਠੋਰੀਆਂ ਹੁੰਦੀਆਂ, ਉਹਨਾਂ ਨੂੰ ਇਨਸਾਫ ਮਿਲ ਸਕੇ। ਮੈਂ ਤਾਂ ਪੰਜਾਬ ਪੁਲਿਸ ਨੂੰ, ਸਰਕਾਰ ਨੂੰ ਇੱਥੇ ਤੱਕ ਇਹ ਵੀ ਕਹਿ ਰਿਹਾ ਕਿ ਤੁਸੀਂ ਇੱਥੇ ਬੈਠ ਕੇ ਹੀ ਨਿਬੇੜ ਦਿਆ ਕਰੋ, ਉਹਨਾਂ ਨੂੰ ਨਾ ਭਟਕਾਇਆ ਕਰੋ, ਸਾਡੇ ਤੱਕ ਆਉਣ ਦੀ ਲੋੜ ਹੀ ਨਾ ਪਵੇ ਕਿਸੇ ਨੂੰ।
ਬਿਲਕੁਲ।
ਸਾਡੇ ਕੋਲ ਤਾਂ ਆਉਂਦੇ ਆ ਜਦੋਂ ਤੁਸੀਂ ਕੰਮ ਨਹੀਂ ਕਰਦੇ। ਹੁਣ ਇਹਨਾਂ ਦੀ ਇੱਕ ਜਿਹੜੀ ਗੱਲ ਤੁਸੀਂ ਸੁਣ ਲਈ ਆ, ਠੱਗੀ ਕੋਈ ਇਹ ਉਹ ਤਾਂ ਹੈ ਨਹੀਂ ਪੰਜਾਹ ਸੱਠ ਹਜ਼ਾਰ ਜਾਂ ਲੱਖ ਰੁਪਏ, ਪੈਂਤੀ ਲੱਖ ਦਾ ਮਸਲਾ ਆ, ਬੜਾ ਗੰਭੀਰ ਮਸਲਾ ਆ, ਇੱਥੇ ਇਹਨਾਂ ਨੂੰ ਅਮਲ ਕਰਨਾ ਚਾਹੀਦਾ ਆ। ਬਾਕੀ ਮੈਂ ਇੱਕੋ ਚੀਜ਼ ਕਹਾਂਗਾ ਕਿ ਜ- ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਉਹ ਜਿਹੜਾ ਬੰਦੇ ਨੇ ਮੈਨੂੰ ਧਮਕੀ ਦਿੱਤੀ ਹੈ ਨਾ, ਜੇ ਉਹ ਕਿਤੇ ਸੁਣਦਾ ਵੀ ਹੋਵੇ ਤਾਂ ਮੈਂ ਉਹਨੂੰ ਇੱਕੋ ਗੱਲ ਕਹਾਂਗਾ ਕਿ ਅਸੀਂ ਉਹ ਬੰਦੇ ਆ, ਉਹ ਟਾਈਮਾਂ ਦੇ ਬੰਦੇ ਆ ਕਿ ਜਦੋਂ ਅਸੀਂ ਇਹ ਹਾਲਾਤਾਂ 'ਚ ਇਹ ਦੰਗੇ ਦੁੰਗੇ ਅਸੀਂ ਬਹੁਤ ਕੁਝ ਦੇਖ ਚੁੱਕੇ ਆ, ਪਰ ਅਸੀਂ ਕੀ ਕਹੀਦਾ, ਅਸੀਂ ਕਾਨੂੰਨ ਨੂੰ ਮੰਨਣ ਵਾਲੇ ਬੰਦੇ ਆ, ਇੱਕ ਕਾਨੂੰਨ ਦੇ ਪਾਲਣਾ ਕਰਨ ਵਾਲੇ ਬੰਦੇ ਆ। ਇਸ ਕਰਕੇ ਅਸੀਂ ਕਾਨੂੰਨ ਦੇ ਹਿਸਾਬ ਨਾਲ ਹੀ ਚੱਲੀਦਾ ਆ, ਅਦਰਵਾਈਜ਼ ਘੱਟ ਕੋਈ ਨਹੀਂ ਹੁੰਦਾ। ਦੂਸਰੀ ਗੱਲ, ਜੇ ਸਮਾਜ ਦੇ ਵਿੱਚ ਇੱਕ ਹੈਲਪ ਕਰਨਾ ਗੁਨਾਹ ਆ, ਸਮਾਜ ਸੇਵਾ ਕਰਨਾ ਗੁਨਾਹ ਆ, ਉਹਦੇ ਕਰਕੇ ਸਾਨੂੰ ਮਰਨਾ ਵੀ ਪਏਗਾ ਤਾਂ ਅਸੀਂ ਖੁਸ਼ੀ-ਖੁਸ਼ੀ ਮਰਾਂਗੇ, ਕਿਉਂਕਿ ਸਾਡੇ ਅੰਦਰੋਂ ਜਿਹੜੇ ਜਜ਼ਬਾਤ ਆ ਨਾ, ਅਸੀਂ ਅੰਦਰੋਂ ਮਦਦ ਕਰਦੇ ਆ, ਨਾ ਕਿ ਕੋਈ ਠੱਗੀਆਂ ਠੋਰੀਆਂ ਕਰਦੇ ਆ।
ਇੱਕ ਲਾਸਟ ਸਵਾਲ ਜੀ, ਜੇ ਹੁਣ ਤੁਹਾਡੇ ਆਏ ਤੇ ਵੀ ਪ੍ਰਸ਼ਾਸਨ ਕੰਮ ਨਾ ਕਰੇ ਤੇ ਅਗਲਾ ਕੀ ਸਟੈਪ ਹੋਏ?
ਦੇਖੋ ਜੀ, ਕੱਲ ਵੀ ਮੈਂ ਪ੍ਰੈਸ ਕਾਨਫਰੰਸ ਦੇ ਵਿੱਚ ਇਹੀ ਕਿਹਾ ਕਿ ਜੇ ਪ੍ਰਸ਼ਾਸਨ ਤਿੰਨ ਦਿਨਾਂ ਦੇ ਵਿੱਚ ਇਹਨਾਂ ਤੇ ਕਾਰਵਾਈ ਨਹੀਂ ਕਰਦਾ ਤੇ ਅਸੀਂ ਵੱਡੇ ਪੱਧਰ ਦੇ ਵਿੱਚ ਨਾਲ ਸਾਰੀਆਂ ਜਥੇਬੰਦੀਆਂ ਲੈ ਕੇ, ਸਾਡਾ ਸਮਾਜ ਨੂੰ ਨਾਲ ਲੈ ਕੇ ਫਿਰ ਅਸੀਂ ਰੋਡ ਤੇ ਬੈਠਾਂਗੇ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ। ਔਰ ਜਿਹੜੀ ਅੱਜ ਮੈਂ ਕੰਪਲੇਂਟ ਪਾਈ ਆ ਇਹ ਲੱਕੀ ਚੀਫ ਦੇ ਉੱਪਰ, ਅਗਰ ਇੱਥੇ ਵੀ ਇੱਕ ਦਿਨ ਦੇ ਵਿੱਚ ਕਾਰਵਾਈ ਹੁੰਦੀ ਆ ਤਾਂ ਵਧੀਆ, ਨਹੀਂ ਤਾਂ ਫਿਰ ਅਗਲੀ ਰਣਨੀਤੀ ਤੁਹਾਡੇ ਸਾਹਮਣੇ ਆਈ ਜਾਏਗੀ। ਧੰਨਵਾਦ।
ਅ, ਇਹ ਸਨ ਜੀ ਸਮਰਾਟ ਜੀ ਕਿ ਜੋ ਬਹੁਤ ਵੱਡਾ ਇੱਕ ਮਸਲਾ ਜਿਹੜਾ ਕਿ ਏਜੰਟ ਨੇ ਏਜੰਟ ਨਾਲ ਹੀ ਠੱਗੀ ਕਰ ਲਈ, ਉਹ ਮਸਲਾ ਜਿਹੜਾ ਵਾ ਉਹ ਬਹੁਤ ਜਲਦੀ ਹੱਲ ਹੋ ਜਾਏਗਾ।